ਨਾਲੇ ਨੋਟ ਨਾਲੇ ਹੋਊ ਸਰ ਸਰ ਨੀ ਨੀ ਆਪਾਂ ਵੀ ਏਜੰਟ ਬਣਨਾ। ਨਾਲੇ ਲੁੱਟਾਂ
ਭਾਨਾ ਸਿੱਧੂ ਵਾਂਗ ਮਸ਼ਹੂਰ ਹੋਣਾ ਚਾਹੁੰਦਾ ਸੀ ਸਿੰਗਰ।
ਨਾਲੇ ਲੁੱਟਾਂਗੇ ਤੇ ਨਾਲੇ ਸਰ ਸਰ ਨੀ ਨੀ ਆਪਾਂ ਵੀ ਏਜੰਟ ਬਣਨਾ।
ਏਜੰਟ ਬਣ ਕੇ ਲੋਕਾਂ ਨੂੰ ਲੁੱਟਣ ਦੀ ਇੱਛਾ ਰੱਖ ਰਿਹਾ ਸੀ ਇਹ ਸਿੰਗਰ। ਸਿੰਗਰ ਨੂੰ ਲੱਗਦਾ ਸੀ ਏਜੰਟ ਬਣ ਕੇ ਫਰਾਡ ਕਰਨਾ ਸੌਖਾ ਹੈ। ਇਹ ਅਸੀਂ ਨਹੀਂ ਕਹਿ ਰਹੇ, ਖੁਦ ਸਿੰਗਰ ਮਨਰਾਜ ਦਾ ਗੀਤ ਕਹਿ ਰਿਹਾ ਹੈ। ਆਪਣੇ ਗੀਤ ਦੇ ਜ਼ਰੀਏ ਸਿੰਗਰ ਬਲਰਾਜ ਨੇ ਏਜੰਟ ਬਣ ਕੇ ਲੋਕਾਂ ਨੂੰ ਲੁੱਟਣ ਦੀ ਤਿਆਰੀ ਕੀਤੀ ਜਾਪਦੀ ਸੀ, ਪਰ ਜੈਨੂਅਨ ਏਜੰਟਸ ਯਾਨੀ ਕਿ ਪੰਜਾਬ ਦੀ ਇਮੀਗ੍ਰੇਸ਼ਨ ਇੰਡਸਟਰੀ ਨੇ ਪਹਿਲਾਂ ਹੀ ਲੈ ਲਿਆ ਇਸ ਗੱਲ ਦਾ ਸੰਗਿਆਨ। ਪੰਜਾਬ 'ਚ ਇਕਜੁੱਟ ਹੋਏ ਇਮੀਗ੍ਰੇਸ਼ਨ ਐਕਸਪਰਟਾਂ ਨੇ ਬਣਾਈ ਹੈ Association Voice of Visa Experts। ਬਸ ਫੇਰ ਕੀ ਸੀ, ਵੀਜ਼ਾ ਐਕਸਪਰਟਸ ਦੀ ਐਸੋਸੀਏਸ਼ਨ ਨੇ ਚੱਕ ਲਿਆ ਮਸਲਾ, ਕਿਉਂਕਿ ਉਹਨਾਂ ਨੂੰ ਜਾਪਦਾ ਹੈ ਕਿ ਸਿੰਗਰ ਜਿਸ ਤਰੀਕੇ ਦੇ ਗੀਤ ਗਾ ਰਿਹਾ ਹੈ, ਉਸਦੇ ਮਨਸੂਬੇ ਠੀਕ ਨਹੀਂ ਨੇ। ਉਹ ਜੈਨੂਅਨ ਇਮੀਗ੍ਰੇਸ਼ਨ ਕੰਸਲਟੈਂਟਸ ਦੀਆਂ ਤਸਵੀਰਾਂ ਆਪਣੇ ਗੀਤ 'ਚ ਇਸਤੇਮਾਲ ਕਰ ਰਿਹਾ ਹੈ ਤੇ ਨਾਲ ਕਹਿ ਰਿਹਾ ਹੈ ਕਿ ਨਾਲੇ ਲੁੱਟਾਂਗੇ ਤੇ ਨਾਲੇ ਹੋਊ ਸਰ ਸਰ ਨਹੀਂ। ਪਰ Immigration agents the Association Voice of Visa Consultant ਨੇ ਹੁਣ ਇਸ ਸਿੰਗਰ ਦੀਆਂ ਰਾਤਾਂ ਦੀਆਂ ਨੀਂਦਾਂ ਉਡਾਉਣ ਦੀ ਤਿਆਰੀ ਕਰ ਲਈ ਹੈ, ਕਿਉਂਕਿ ਨਾ ਸਿਰਫ ਉਸ ਨੂੰ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ, ਉਸ ਦੇ ਖਿਲਾਫ ਇਕੱਠੇ ਹੋਏ ਇਮੀਗ੍ਰੇਸ਼ਨ ਕੰਸਲਟੈਂਟਸ ਨੇ ਪੁਲਿਸ ਕਮਿਸ਼ਨਰ ਨੂੰ ਵੀ ਦਰਖਾਸਤ ਦੇ ਦਿੱਤੀ ਹੈ, ਯਾਨੀ ਕਿ ਪਰਚਾ ਦਰਜ ਕਰਾਉਣ ਦੀ ਤਿਆਰੀ ਪੂਰੀ ਕਰ ਲਈ ਹੈ, ਕਿਉਂਕਿ ਇਸ ਗੀਤ ਦੇ ਜ਼ਰੀਏ ਏਜੰਟਸ ਨੂੰ ਲੱਗਦਾ ਹੈ ਕਿ ਉਹਨਾਂ ਦੀ ਮਾਣ ਸ਼ਾਨ ਖਰਾਬ ਕੀਤੀ ਗਈ ਹੈ। ਸੋ ਇਸ ਦੇ ਨਾਲ ਨਾਲ ਸਿੰਗਰ ਦੇ ਆਪਣੇ ਮਨਸੂਬੇ ਵੀ ਇਸ ਗੀਤ 'ਚ ਠੀਕ ਨਹੀਂ ਜਾਪਦੇ, ਕਿਉਂਕਿ ਇੰਜ ਜਾਪਦਾ ਹੈ ਕਿ ਉਹ ਏਜੰਟ ਬਣ ਕੇ ਲੁੱਟਣਾ ਚਾਹੁੰਦਾ ਹੈ, ਲੁੱਟਣਾ ਚਾਹੁੰਦਾ ਹੈ, ਲੁੱਟਣਾ ਚਾਹੁੰਦਾ ਹੈ। DAINIKMAIL PUNJABI TV ਦੇ ਲਈ ਅੰਮ੍ਰਿਤਸਰ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਔਰ ਮੈਂ ਪ੍ਰੈਜ਼ੀਡੈਂਟ ਹਾਂ ਵਾਇਸ ਆਫ ਵੀਜ਼ਾ ਕੰਸਲਟੈਂਟ ਪੰਜਾਬ। ਸਾਡੀ ਐਸੋਸੀਏਸ਼ਨ ਵੱਲੋਂ ਅੱਜ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਅਸੀਂ ਇੱਕ ਐਪਲੀਕੇਸ਼ਨ ਦਿੱਤੀ ਹੈ। ਇੱਕ ਸਿੰਗਰ ਹੈ ਜਿਹੜਾ, ਉਹਨੂੰ ਹੋਰ ਕੋਈ ਕੰਮ ਨਹੀਂ ਲੱਭਾ ਤੇ ਉਹਨੇ ਇਮੀਗ੍ਰੇਸ਼ਨ ਇੰਡਸਟਰੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਉਹਨਾਂ ਕੰਸਲਟੈਂਟ ਨੂੰ ਟਾਰਗੇਟ ਕੀਤਾ ਕਿ ਜਿਹੜੇ ਲਾਇਸੈਂਸ ਲੈ ਕੇ ਕੰਮ ਕਰਦੇ ਆ, ਸਰਕਾਰ ਦੀ ਗਾਈਡਲਾਈਨਸ ਨੂੰ ਫੋਲੋ ਕਰਕੇ ਕੰਮ ਕਰਦੇ ਆ, ਔਰ ਸਾਡੀ ਇੰਡਸਟਰੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਗਲਤ ਏਜੰਟਾਂ ਦੇ ਖਿਲਾਫ ਆ ਜਿਹੜੇ ਗਲਤ ਕੰਮ ਕਰਦੇ ਨੇ, ਮਗਰ ਜਿਹੜੇ ਬੰਦੇ ਲਾਇਸੈਂਸ ਲੈ ਕੇ ਸਰਕਾਰ ਦੀਆਂ ਗਾਈਡਲਾਈਨਸ ਨੂੰ ਫੋਲੋ ਕਰਕੇ ਸਟੱਡੀ ਵੀਜ਼ੇ ਦਾ ਕੰਮ ਕਰਦੇ, ਇਹਦੇ 'ਚ ਉਹਨਾਂ ਦੀ ਇਮੇਜ ਨੂੰ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਅਸੀਂ ਕੜੀ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ ਔਰ ਐਸੋਸੀਏਸ਼ਨ ਵੱਲੋਂ ਅਸੀਂ ਕੰਪਲੇਂਟ ਦਿੱਤੀ ਆ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਕਿ ਇਹਦੇ ਖਿਲਾਫ ਜਿਹੜਾ ਉਹ ਮਾਮਲਾ ਦਰਜ ਕੀਤਾ ਜਾਵੇ।
ਤਾਂ ਕਿ ਅੱਗੇ ਤੋਂ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਇਮੀਗ੍ਰੇਸ਼ਨ ਇੰਡਸਟਰੀ ਵੱਲ ਜਿਹੜਾ ਮਾੜੀ ਨਜ਼ਰ ਦੇ ਨਾਲ ਨਾ ਦੇਖ ਸਕੇ, ਕਿਉਂਕਿ ਸਾਡੀ ਬਦੌਲਤ ਹੀ ਪੰਜਾਬ ਦੇ ਵਿੱਚੋਂ ਅੱਜ ਬੇਰੁਜ਼ਗਾਰੀ ਖਤਮ ਹੋਈ ਹੈ। ਸਾਡੀ ਬਦੌਲਤ ਹੀ ਲੱਖਾਂ ਲੋਕ ਅੱਜ ਐਨ ਆਰ ਆਈ ਬਣੇ ਆ। ਅੱਜ ਜੇ ਪੰਜਾਬ ਦੇ ਵਿੱਚ ਖੁਸ਼ਹਾਲੀ ਆ ਤੇ ਇਮੀਗ੍ਰੇਸ਼ਨ ਇੰਡਸਟਰੀ ਦਾ ਬਹੁਤ ਵੱਡਾ ਯੋਗਦਾਨ ਹੈਗਾ। ਸੋ ਅਸੀਂ ਬੇਰੁਜ਼ਗਾਰੀ ਖਤਮ ਕਰਨ ਦੇ ਵਿੱਚ ਇਹ ਸਾਰੇ ਸਾਡੇ ਭਰਾ ਨੇ ਜਿਹੜੇ ਲਾਇਸੈਂਸ ਲੈ ਕੇ ਕੰਮ ਕਰਦੇ ਨੇ ਔਰ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ, ਔਰ ਹਰ ਇੱਕ ਇਮੀਗ੍ਰੇਸ਼ਨ ਕੰਪਨੀ ਤੋਂ ਹਰ ਮਹੀਨੇ ਸੈਂਕੜੇ ਨੌਜਵਾਨ ਵਿਦੇਸ਼ ਪੜ੍ਹਾਈ ਕਰਨ ਜਾਂਦੇ ਨੇ ਔਰ ਪੜ੍ਹਾਈ ਕਰਕੇ ਉੱਥੇ ਜੌਬ ਹਾਸਲ ਕਰਦੇ ਆ ਔਰ ਫਿਰ ਆਪਣੇ ਡ੍ਰੀਮ ਪੂਰੇ ਕਰਦੇ ਆ। ਔਰ ਸਾਡੀ ਇੰਡਸਟਰੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਕੜੇ ਸ਼ਬਦਾਂ 'ਚ ਇਹਦੀ ਨਿੰਦਾ ਕਰਦੇ ਆ ਔਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਤੋਂ ਵੀ ਅਸੀਂ ਮੰਗ ਕੀਤੀ ਹੈ ਕਿ ਇਹ ਜਿਹੜਾ ਸਿੰਗਰ ਹੈਗਾ, ਇਹਦੇ ਖਿਲਾਫ ਮਾਮਲਾ ਦਰਜ ਕਰਕੇ ਕੜੀ ਤੋਂ ਕੜੀ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਵੇ।
ਸਿੰਗਰ ਦਾ ਨਾਮ ਕੀ ਆ ਤੇ ਕਿਹੜੇ ਬੋਲ ਨੇ ਬੋਲੇ ਇਮੀਗ੍ਰੇਸ਼ਨ?
ਦੇਖੋ, ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਏਜੰਟਸ ਨੂੰ ਕਿ ਉਹਨਾਂ ਕਿਹਾ ਕਿ ਇਹ ਚੋਰ ਨੇ, ਠੱਗ ਨੇ। ਅਸੀਂ ਕੋਈ ਚੋਰ ਠੱਗ ਨਹੀਂ ਹੈਗੇ। ਅਸੀਂ ਲੋਕਾਂ ਦਾ ਫਿਊਚਰ ਸੰਵਾਰਨ ਦੀ ਕੋਸ਼ਿਸ਼ ਕਰਦੇ ਹਾਂ, ਲੋਕਾਂ ਦਾ ਕੈਰੀਅਰ ਬਣਾਉਂਦੇ ਹਾਂ ਔਰ ਸਟੱਡੀਜ਼ ਦੇ ਬੱਚਿਆਂ ਨੂੰ ਅਬਰੋਡ ਭੇਜਦੇ ਹਾਂ ਔਰ ਕਿਸੇ ਨੂੰ ਵਿਦੇਸ਼ ਪੜ੍ਹਾਈ ਕਰਨ ਲਈ ਭੇਜਣਾ ਹੈ, ਕੋਈ ਕੰਮ ਨਹੀਂ ਹੈਗਾ। ਸਾਡੇ ਰਾਹੀਂ ਇਹ ਆਹ ਜਿਹੜਾ ਸਰਕਾਰ ਦੀਆਂ ਗਾਈਡਲਾਈਨਸ ਹੈ, ਸਰਕਾਰ ਨੇ ਸਾਨੂੰ ਲਾਇਸੈਂਸ ਦਿੱਤਾ, ਇੱਕ ਲਾਇਸੈਂਸ ਲੈਣ ਲਈ ਬਹੁਤ ਸਾਰੀਆਂ ਪੁਲਿਸ ਵੈਰੀਫਿਕੇਸ਼ਨ ਹੁੰਦੀਆਂ, ਚੈੱਕ ਕੀਤਾ ਜਾਂਦਾ ਕਿ ਉਹਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈਗਾ। ਇਹਦਾ ਸਾਫ਼ ਹੋਵੇ ਕਾਨੂੰਨੀ। ਅਸੀਂ ਹਰ ਮਹੀਨੇ ਡੀਸੀ ਆਫਿਸ ਰਿਪੋਰਟ ਦਿੰਨੇ ਆ, ਸਾਰੀਆਂ ਗਾਈਡਲਾਈਨਸ ਨੂੰ ਫੋਲੋ ਕਰਦੇ ਆ ਔਰ ਉਹਦੇ ਬਾਵਜੂਦ ਵੀ ਇਹ ਜਿਹੜਾ ਸਿੰਗਰ ਹੈਗਾ, ਇਹਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਾਡੇ ਬਹੁਤ ਸਾਰੇ ਇਮੀਗ੍ਰੇਸ਼ਨ ਦੇ ਸਾਥੀ, ਉਹਨਾਂ ਨੂੰ ਇਸ ਵੀਡੀਓ ਦੇ ਵਿੱਚ ਲਿਆ ਗਿਆ ਬਿਨਾਂ ਪਰਮਿਸ਼ਨ ਤੋਂ। ਅਸੀਂ YouTube ਨੂੰ ਵੀ ਇਹਦੇ ਬਾਰੇ ਕੰਪਲੇਂਟ ਕੀਤੀ ਹੈਗੀ ਤੇ ਅੱਜ ਖਾਸ ਤੌਰ ਤੇ ਅਸੀਂ ਸੀਪੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਕਿ ਇਸ ਸਿੰਗਰ ਦੇ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ।
ਸਰ, ਪਹਿਲਾਂ ਵੀ ਇਮੀਗ੍ਰੇਸ਼ਨ ਦੇ ਏਜੰਟ ਦੇ ਖਿਲਾਫ ਹੀ ਇਸ ਤਰ੍ਹਾਂ ਆਵਾਜ਼ ਚੁੱਕੀ ਗਈ ਸੀ ਕਿਸੇ ਸਮਾਜ ਸੇਵੀ ਵੱਲੋਂ, ਹੁਣ ਦੁਬਾਰਾ ਫਿਰ ਕਿਉਂ ਇਹ ਏਜੰਟ ਹੀ ਕਿਉਂ?
ਦੇਖੋ, ਪਤਾ ਕੀ ਹੈਗਾ, ਹਰ ਇੱਕ ਇੰਡਸਟਰੀ ਦੇ ਵਿੱਚ ਚੰਗੇ ਜਾਂ ਮਾੜੇ ਲੋਕ ਹੁੰਦੇ ਨੇ। ਅਸੀਂ ਚੰਗਿਆਂ ਦੇ ਨਾਲ ਖੜੇ ਆ ਤੇ ਮਾੜਿਆਂ ਦੇ ਅਗੇਂਸਟ ਹੈਗੇ ਆ। ਸਾਡੀ ਇਸ ਐਸੋਸੀਏਸ਼ਨ ਦਾ ਮਕਸਦ ਹੀ ਇਹ ਹੈਗਾ ਕਿ ਕੋਈ ਵੀ ਬੱਚਾ ਇਮੀਗ੍ਰੇਸ਼ਨ ਕੰਪਨੀ ਤੋਂ ਆਪਣੀ ਵੀਜ਼ਾ ਦੀ ਫਾਈਲ ਲਗਾਉਂਦਾ ਹੈਗਾ, ਉਹਦਾ ਲਾਇਸੈਂਸ ਸਭ ਤੋਂ ਪਹਿਲਾਂ ਚੈੱਕ ਕਰੇ ਔਰ ਜੇ ਕੋਈ ਲਾਇਸੈਂਸ ਹੋਲਡਰ ਬੰਦਾ ਉਸ ਬੰਦੇ ਨਾਲ ਠੱਗੀ ਕਰਦਾ ਤੇ ਸਾਡੀ ਪੂਰੀ ਇਸ ਐਸੋਸੀਏਸ਼ਨ ਦੇ ਵਿੱਚ ਡੇਢ ਸੌ ਪਲੱਸ ਮੈਂਬਰ ਨੇ, ਉਹ ਉਸ ਬੱਚੇ ਦੇ ਨਾਲ ਖੜਨਗੇ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਠੱਗੀ ਹੋਣ ਦੀ ਕੋਈ ਸੰਭਾਵਨਾ ਨਹੀਂ ਹੈਗੀ ਔਰ ਅਸੀਂ ਬਿਲਕੁਲ ਇਮਾਨਦਾਰੀ ਦੇ ਨਾਲ ਕੰਮ ਕਰਦੇ ਹਾਂ ਔਰ ਸਰਕਾਰ ਦੀ ਗਾਈਡਲਾਈਨਸ ਨੂੰ ਫੋਲੋ ਕਰਕੇ ਕੰਮ ਕਰਦੇ ਹਾਂ।
ਜਿਹੜੇ ਇਮੀਗ੍ਰੇਸ਼ਨ ਵਾਲੇ ਹੈਗੇ ਨੇ, ਅਕਸਰ ਦੇਖਿਆ ਦੇਖਣ ਨੂੰ ਮਿਲਦਾ ਕਿ ਕਮਿਸ਼ਨਰ ਸਾਹਿਬ ਅਹ, ਅਹ, ਸ਼ਿਕਾਇਤਾਂ ਮਿਲਦੀਆਂ ਕਿ ਇਮੀਗ੍ਰੇਸ਼ਨ ਵਾਲਿਆਂ ਨੇ ਇਦਾਂ ਠੱਗੀ ਮਾਰੀ ਹੈ। ਉਹਨਾਂ ਖਿਲਾਫ ਕੀ ਤੁਸੀਂ ਕਾਰਵਾਈ ਕਰੋਗੇ ਜਿਹੜੇ ਇਦਾਂ ਦੇ ਕੰਮ ਕਰਦੇ ਨੇ?
ਦੇਖੋ, ਕੋਈ ਵੀ ਬੰਦੇ ਨਾਲ ਠੱਗੀ ਹੁੰਦੀ ਜੀ, ਉਹ ਸਾਡੀ ਐਸੋਸੀਏਸ਼ਨ ਕੋਲ ਆ ਕੇ ਆਪਣੀ ਰਿਪੋਰਟ ਦੇਵੇ, ਅਸੀਂ ਉਹਦੇ ਨਾਲ ਖੜੇ ਹਾਂ।
ਫਿਲਹਾਲ ਅੱਜ ਦੀ ਸਿਚੁਏਸ਼ਨ ਨੂੰ ਦੇਖਦੇ ਹਾਂ, ਪੁਲਿਸ ਅਹ, ਨੇ ਕੀ ਤੁਹਾਨੂੰ ਆਸ਼ਵਾਸਨ?
ਸੀਪੀ ਸਾਹਿਬ ਨੇ ਸਾਡੀ ਐਪਲੀਕੇਸ਼ਨ ਲੈ ਲੈ ਲਈ ਆ ਔਰ ਉਹਨਾਂ ਨੇ ਕਿਸੇ ਆਫੀਸਰ ਦੀ ਡਿਊਟੀ ਲਾਈ ਹੈ ਇਸ ਚੀਜ਼ ਨੂੰ ਵੈਰੀਫਾਈ ਕਰਕੇ ਐਕਸ਼ਨ ਲੈਣ ਦੀ। ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਇਹਦੇ ਤੇ ਐਕਸ਼ਨ ਲਵਾਂਗੇ।
ਤੁਸੀਂ ਗਾਣਾ ਡਿਲੀਟ ਕਰਾਉਣ ਨੂੰ ਐਪਲੀਕੇਸ਼ਨ ਦਿੱਤੀ ਹੈ ਜਾਂ ਐਫ ਆਈ ਆਰ ਦਰਜ ਕਰਾਉਣ ਨੂੰ?
ਕੀ ਨਾਮ ਕੀ ਹੈ ਕਲਾਕਾਰ ਦਾ?
ਹਾਂਜੀ।
ਗਾਣੇ ਨੂੰ ਡਿਲੀਟ ਕਰਾਉਣ ਦੀ ਐਪਲੀਕੇਸ਼ਨ ਦਿੱਤੀ ਹੈ ਜਾਂ ਫਿਰ ਐਫ ਆਈ ਆਰ ਦਰਜ?
ਨਹੀਂ, ਅਸੀਂ ਉਹਦੇ ਖਿਲਾਫ ਕਾਰਵਾਈ ਕਰਨ ਲਈ ਐਪਲੀਕੇਸ਼ਨ ਦਿੱਤੀ ਹੈ। ਗਾਣੇ ਨੂੰ ਡਿਲੀਟ ਕਰਾਉਣ ਲਈ ਅਸੀਂ YouTube ਨੂੰ ਅਲੱਗ ਤੋਂ ਐਪਲੀਕੇਸ਼ਨ ਦੇ ਚੁੱਕੇ ਹਾਂ।
ਠੀਕ।